ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਸਾਸਤਰ ਬਹੁ ਸਿਮਰਤੀ, ਏਕੇ ਸਰਬ ਢੰਢੋਲ। ਉਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜਬ ਅਪਨੀ ਸੋਭਾ ਆਪਨ ਸੰਗ ਬਨਾਈ, ਤਬ ਕਵਨ ਮਾਇ ਬਾਪ ਮਿੱਤਰ ਸੁਤ ਭਾਈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਪਰਮਾਤਮਾ ਦੀ ਸਿਫਤ ਕਰਦੇ ਪਏ ਨੇ। ਜਦੋਂ ਪ੍ਰਭੂ ਨੇ, ਪਰਮਾਤਮਾ ਨੇ ਆਪਣੀ ਸੋਭਾ ਜਿਹੜੀ ਹੈ, ਆਪਣੀ ਸਿਫਤ ਜਿਹੜੀ ਹੈ, ਉਹ ਆਪਣੇ ਆਪ ਤੋਂ ਬਣਾਈ ਹੈ। ਉਹਦੀ ਸਿਫਤ ਸਾਡੇ ਬਿਆਨ ਦੇ ਵਿੱਚ ਨਹੀਂ ਹੈ ਕਿ ਅਸੀਂ ਕਹਿ ਸਕੀਏ ਕਿ ਮੈਂ ਮੁਕੰਮਲ ਪਰਮਾਤਮਾ ਦੀ ਸਿਫਤ ਕਰ ਦਿੱਤੀ ਹੈ, ਮੁਕੰਮਲ ਉਹਦੀ ਵਡਿਆਈ ਕਰ ਦਿੱਤੀ ਹੈ। ਜਿਹੜਾ ਪਸਾਰਾ ਰੱਬ ਨੇ ਕੀਤਾ ਹੈ, ਉਹਦਾ ਅੰਤ ਰੱਬ ਜਾਣਦਾ ਹੈ। ਜੋ ਕੁਝ ਰੱਬ ਨੇ ਬਣਾਇਆ ਹੈ, ਉਹਨੇ ਆਪਣੇ ਹਿਸਾਬ ਦੇ ਵਿੱਚ ਰੱਖਿਆ ਸਭ ਕੁਝ। ਉਹ ਆਪਨ ਸੰਗ ਬਨਾਈ, ਆਪਣੇ ਸੰਗ ਰੱਬ ਨੇ ਬਣਾਈ ਹੈ। ਰੱਬ ਦਾ ਕੋਈ ਭੇਦ ਨਹੀਂ ਹੈ, ਤਾਂ ਰੱਬ ਦੀ ਕੁਦਰਤ ਦਾ ਵੀ ਕੋਈ ਭੇਦ ਨਹੀਂ ਹੈ। ਸਤਿਗੁਰੂ ਕਹਿੰਦੇ ਨੇ, ਤਬ ਕਵਨ ਮਾਇ ਬਾਪ ਮਿੱਤਰ ਸੁਤ ਭਾਈ।
ਜਦੋਂ ਰੱਬ ਨੇ ਇਹ ਦੁਨੀਆ ਰਚੀ ਹੈ, ਕਾਇਨਾਤ ਬਣਾਈ ਹੈ, ਤਾਂ ਉਦੋਂ ਪੰਜ ਅਹਿਮ ਰਿਸ਼ਤੇ ਨੇ ਜ਼ਿੰਦਗੀ ਦੇ ਇਨਸਾਨ ਦੇ: ਮਾਤਾ, ਪਿਤਾ, ਸੁਤ, ਮੀਤ ਅਤੇ ਭਰਾ। ਸਤਿਗੁਰੂ ਕਹਿੰਦੇ ਨੇ ਇਹ ਪੰਜ ਅਹਿਮ ਰਿਸ਼ਤੇ ਨੇ। ਪੰਜ ਅਹਿਮ ਰਿਸ਼ਤੇ ਜਿਹੜੇ ਨੇ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਰੱਬ ਤੋਂ ਦੂਰ ਵੀ ਨਹੀਂ ਨੇ ਅਤੇ ਰੱਬ ਨੂੰ ਇਹਨਾਂ ਨੇ ਬਣਾਇਆ ਨਹੀਂ ਹੈ। ਰੱਬ ਆਪਣੀ ਮੌਜ ਦੇ ਵਿੱਚ ਹੈ ਕਿ ਕਵਨ, ਕਵਨ ਹੁੰਦਾ ਕਿਹੜਾ, ਕੌਣ ਸੀ? ਸਿਰਫ ਰੱਬ ਸੀ। ਉਹ ਤੋਂ ਮਾਤਾ ਪਿਤਾ, ਉਹ ਤੋਂ ਭੈਣ ਭਰਾ, ਉਹ ਤੋਂ ਭਾਈ ਸੁੱਤ, ਇਹ ਸਾਰੇ ਰਿਸ਼ਤੇ ਬਾਅਦ ਦੇ ਵਿੱਚ ਬਣੇ ਨੇ। ਮੰਨ ਲਓ ਜੋ ਕੁਝ ਕੀਤਾ ਰੱਬ ਨੇ ਆਪਣੇ ਹਿਸਾਬ ਦੇ ਨਾਲ ਕੀਤਾ। ਜੈ ਸਰਬ ਕਲਾ ਆਪੈ ਪ੍ਰਵੀਨ। ਜਿਹੜੀ ਕਲਾ ਹੈ ਰੱਬ ਦੀ, ਤਾਕਤ ਹੈ ਰੱਬ ਦੀ, ਉਹ ਪ੍ਰਵੀਨ ਹੁੰਦਾ ਸਿਆਣਾ। ਉਹ ਆਪਣੀ ਕਲਾ ਨੂੰ ਰੱਬ ਆਪ ਜਾਣਦਾ, ਕਿਉਂਕਿ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਣ ਸੋਏ। ਹੁਣ ਉਹਦੀ ਕਲਾ ਨੂੰ ਜਾਣ ਨਹੀਂ ਸਕਦੇ ਅਤੇ ਰੱਬ ਦਾ ਕੋਈ ਅੰਤ ਨਹੀਂ ਹੈ। ਆਦਿ ਕੀ ਹੈ ਰੱਬ ਦਾ ਵੀ ਨਹੀਂ ਪਤਾ, ਕਿਉਂਕਿ ਰੱਬ ਤੋਂ ਪਹਿਲੇ ਕੀ ਸੀ? ਗੁਰਬਾਣੀ ਦਾ ਫੈਸਲਾ ਕਿ ਰੱਬ ਤੋਂ ਪਹਿਲੇ ਕੁਝ ਵੀ ਨਹੀਂ ਸੀ। ਗੁਰੂ ਨਾਨਕ ਦੇਵ ਕਹਿੰਦੇ ਨੇ, ਅਰਵਦ ਨਰਵਦ ਅਰ ਧੁੰਧੂਕਾਰਾ, ਹਨੇਰਾ ਸੀ, ਘੁੱਪ ਹਨੇਰਾ, ਉਹ ਤੋਂ ਪਹਿਲੇ ਕੁਝ ਵੀ ਨਹੀਂ ਸੀ। ਹੁਣ ਬਿਆਨ ਵੀ ਕੀ ਕੀਤਾ ਜਾਵੇ ਕਿ ਉਹ ਤੋਂ ਪਹਿਲੇ ਕੀ ਸੀ ਰੱਬ ਤੋਂ ਪਹਿਲੇ। ਰੱਬ ਦੇ ਨਾਲ ਸਭ ਕੁਝ ਪੈਦਾ, ਰੱਬ ਕਦੋਂ ਪੈਦਾ ਹੋਇਆ, ਇਹਦਾ ਵੀ ਕੋਈ ਪਤਾ ਨਹੀਂ ਹੈ। ਰੱਬ ਆਪਣੀ ਮੌਜ ਦੇ ਵਿੱਚ ਪ੍ਰਕਾਸ਼ ਹੋਇਆ। ਹੁਣ ਰੱਬ ਦੀ ਮੌਜ ਰੱਬ ਜਾਣਦਾ ਹੈ, ਪਰਮਾਤਮਾ ਦੀ ਖੇਡ ਰੱਬ ਜਾਣਦਾ ਹੈ, ਸਾਡੀ ਸਮਝ ਤੋਂ ਬਾਹਰ ਹੈ। ਤਾਂ ਇਹ ਵੀ ਨਹੀਂ ਬਿਆਨ ਕੀਤਾ ਜਾ ਸਕਦਾ ਕਿ ਰੱਬ ਜੀ ਇਸ ਸਮੇਂ ਪ੍ਰਗਟ ਹੋਏ ਨੇ ਜਾਂ ਰੱਬ ਜੀ ਨੇ ਦੁਨੀਆ ਨੂੰ ਇਸ ਢੰਗ ਦੇ ਨਾਲ ਬਣਾਇਆ। ਉਹ ਰੱਬ ਦੀ ਆਪਣੀ ਮੌਜ ਹੈ, ਉਹਦੀ ਤਾਕਤ। ਪ੍ਰਵੀਨ ਰੱਬ ਆਪ ਹੈ, ਆਪਣੀ ਤਾਕਤ ਨੂੰ ਜਾਣਨ ਵਾਲਾ ਉਹ ਰੱਬ ਆਪ ਹੈ। ਤਾਂ ਬੇਦ ਕਤੇਬ ਕਹਾ ਕੋ ਚੀਨ, ਤਹ ਬੇਦ ਕਤੇਬ। ਤਾਂ ਜਿਸ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਇਹ ਪਾਵਨ ਬਾਣੀ ਦਾ ਆਮਦ ਹੋਈ ਹੈ ਜਾਂ ਪਾਵਨ ਬਾਣੀ ਉਚਾਰਨ ਕੀਤੀ ਹੈ ਸਤਿਗੁਰਾਂ ਨੇ, ਤਾਂ ਉਸ ਸਮੇਂ ਸਿਰਮੌਰ ਧਰਮ ਦੋ ਸੀ, ਇੱਕ ਹਿੰਦੂ ਧਰਮ ਅਤੇ ਇੱਕ ਇਸਲਾਮ ਧਰਮ, ਕਿਉਂਕਿ ਹਜ਼ਾਰਾਂ ਵਰ੍ਹਿਆਂ ਦੇ ਇਹ ਚੱਲੇ ਆ ਰਹੇ ਨੇ, ਬੜੇ ਲੰਮੇ ਸਮੇਂ ਤੋਂ ਇਹ ਚੱਲੇ ਆ ਰਹੇ ਨੇ, ਸਿਰਮੌਰ ਨੇ। ਤਾਂ ਉਹਨਾਂ ਨੇ ਐਗਜ਼ੈਂਪਲ ਸਿਰਮੌਰ ਧਰਮਾਂ ਦੀ ਲਈ ਹੈ, ਬੇਦ ਕਤੇਬ ਕਹਾ ਕੋ ਚੀਨ।
ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਵੇਂ ਵੇਦ ਨੂੰ ਵੇਖ ਲਈਂ, ਵੇਦ ਨੂੰ ਸੁਣ ਲਈਂ, ਭਾਵੇਂ ਕਤੇਬ ਨੂੰ, ਭਾਵੇਂ ਹਿੰਦੂ ਧਰਮ ਦੇ ਮੁਤਾਬਕ ਚੱਲ ਪਈਂ, ਭਾਵੇਂ ਇਸਲਾਮ ਧਰਮ ਦੇ ਮੁਤਾਬਕ, ਤੈਨੂੰ ਉਸ ਰੱਬ ਦੀ ਤਾਕਤ ਦਾ ਨਹੀਂ ਪਤਾ ਲੱਗੇਗਾ। ਤਾਕਤ ਤਾਂ ਰੱਬ ਦੀ ਚੱਲਦੀ ਹੈ, ਪਰ ਉਹਦੀ ਤਾਕਤ ਕਿਤਨੀ ਕੁ ਹੈ, ਕਿਹੜੀ ਹੱਦ ਤੱਕ ਰੱਬ ਦੀ ਤਾਕਤ ਹੈ। ਇਹ ਸਾਰੀਆਂ ਤਾਕਤਾਂ, ਜਿਤਨੇ ਧਰਮ ਨੇ, ਜਿਤਨੇ ਗ੍ਰੰਥ ਨੇ, ਇਹ ਰੱਬ ਦੀਆਂ ਤਾਕਤਾਂ ਨੂੰ ਇਹ ਗਾ ਰਹੇ ਨੇ, ਰੱਬ ਦੀ ਉਹਦੀ ਤਾਕਤ ਦੀ ਸਿਫਤ ਹੈ। ਤਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਕਹਾ ਕੋ ਚੀਨ। ਚੀਨ ਦਾ ਅਰਥ ਹੁੰਦਾ ਪਛਾਣਨਾ, ਜਾਣਨਾ, ਜਿਹਦੇ ਬਾਰੇ ਗਿਆਨ ਹੋ ਜਾਣਾ। ਹਾਂ, ਜਿੱਥੇ ਤੱਕ ਸਮਝ ਲੱਗੀ ਉਹਨਾਂ ਪੀਰਾਂ ਪੈਗੰਬਰਾਂ ਨੇ, ਉੱਥੇ ਤੱਕ ਉਹਨਾਂ ਨੇ ਗਿਣਤੀ ਦੇ ਵਿੱਚ ਕਵਰ ਕਰ ਲਿਆ। ਰੱਬ ਦੀ ਸਿਫਤ ਹੈ ਜਿਹੜੀ ਕਵਰ ਕੀਤੀ ਹੈ। ਕਿਸੇ ਨੇ ਸੱਤ ਪਤਾਲ ਸੱਤ ਆਕਾਸ਼ ਕਹਿ ਦਿੱਤਾ, ਕਿਸੇ ਨੇ ਆਪਣੇ ਹਿਸਾਬ ਦੇ ਨਾਲ ਕਿਹਾ ਕਿ ਰੱਬ ਇਹੀ ਹੈ, ਰਾਮ ਇਹੀ ਹੈ, ਕ੍ਰਿਸ਼ਨ ਭਗਵਾਨ। ਆਪਣੀ ਹੱਦਾਂ ਬੰਨਿਆਂ ਤੱਕ ਰੱਬ ਨੂੰ ਮੰਨ ਲਿਆ। ਸਿਰਫ ਇੱਕ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਨ੍ਹਾਂ ਨੇ ਕਿਹਾ ਭਾਈ ਰੱਬ ਦਾ ਕੋਈ ਅੰਤ ਨਹੀਂ ਹੈ। ਰੱਬ ਕਦੋਂ ਪੈਦਾ, ਜੇ ਅਸੀਂ ਰੱਬ ਦਾ ਅੰਤ ਲੱਭ ਲਿਆ ਤਾਂ ਲਾਜ਼ਮੀ ਹੈ ਫਿਰ ਤਾਂ ਸਾਡੀ ਕਬਰ ਦੇ ਵਿੱਚ ਹੈ। ਰੱਬ ਜਿਹੜਾ ਆਪਣੇ ਆਪ ਤੋਂ ਪੈਦਾ ਹੋਇਆ, ਉਹਨੂੰ ਜਾਣਨਾ ਇਨਸਾਨ ਦੇ ਲਈ ਬੜਾ ਮੁਸ਼ਕਲ ਹੈ। ਹਾਂ, ਉਹਦੀ ਰਜ਼ਾ ਦੇ ਵਿੱਚ ਚੱਲਿਆ ਆਨੰਦ ਬੜਾ ਹੈ, ਸਕੂਨ ਬੜਾ ਹੈ, ਖੁਸ਼ੀਆਂ ਨੇ, ਬਹਾਰਾਂ ਨੇ। ਇਤਨੀ ਤਾਂ ਸਤਿਗੁਰੂ ਕਹਿੰਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਿ ਉਹਦੇ ਵਿੱਚ ਸਕੂਨ ਬੜਾ ਹੈ, ਪਰ ਉਹਨੂੰ ਜਾਣਨਾ ਇਨਸਾਨ ਦੇ ਵੱਸ ਦੇ ਵਿੱਚ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਜਿਹੜੇ ਹਜ਼ਾਰਾਂ ਵਰ੍ਹੇ ਚੱਲੇ ਆ ਰਹੇ ਨੇ ਧਰਮ, ਵੇਦ ਕਤੇਬ, ਇਹਨਾਂ ਨੂੰ ਪੜ੍ਹ ਕੇ ਸੁਣ ਕੇ ਵੇਖ ਲਈਂ, ਇਹ ਵੀ ਇੱਕੋ ਗੱਲ 'ਚ ਹੈ, ਕਹਿੰਦੇ ਨੇ ਹਜੇ ਤੱਕ ਜਾਣਿਆ ਨਹੀਂ ਹੈ, ਮੁਕੰਮਲ ਬਿਆਨ ਨਹੀਂ ਕਰ ਸਕਦੇ ਕਿ ਰੱਬ ਇੱਦਾਂ ਹੈ। ਹੁਣ ਜੇ ਇਸਲਾਮ ਧਰਮ ਬੜੇ ਸਾਲਾਂ ਦਾ, ਹਜ਼ਾਰਾਂ ਦਾ ਗਿਣਤੀ ਦੀ ਜ਼ਿਕਰ ਆ ਰਹੇ ਹੈ ਮੁਹੰਮਦ ਸਾਹਿਬ ਜੀ ਦਾ, ਉਦੋਂ ਦੇ ਚੱਲੇ ਆ ਰਹੇ ਨੇ, ਅੱਲਾਹ ਦਾ ਜ਼ਿਕਰ ਕਰਦੇ ਨੇ, ਖੁਦਾ ਦਾ ਜ਼ਿਕਰ ਕਰਦੇ ਨੇ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਆਏ ਤਾਂ ਉਹਨਾਂ ਨੂੰ ਕਹਿ ਦਿੱਤਾ ਕਿ ਤੁਹਾਡਾ ਇਹ ਬਿਆਨ ਗਲਤ ਹੈ। ਜਦੋਂ ਬਹਿਲੋਲ ਸ਼ਾਹ ਦੇ ਕੋਲ ਜਾ ਕੇ ਸਤਿਗੁਰੂ ਮਿਲੇ ਨੇ ਬਗਦਾਦ ਦੇ ਵਿੱਚ, ਇਹ ਉਹ ਕਹਿੰਦੇ ਨੇ ਸੱਤ ਪਤਾਲ ਸੱਤ ਆਕਾਸ਼, ਸਤਿਗੁਰੂ ਕਹਿੰਦੇ ਸੱਤ ਨਹੀਂ ਨੇ, ਇਹ ਤਾਂ ਲੱਖਾਂ ਹੀ ਨੇ। ਪਾਤਾਲਾਂ ਪਾਤਾਲ ਲੱਖ ਆਗਾਸਾ ਆਗਾਸ, ਲੱਖਾਂ ਹੀ ਨੇ, ਲੱਖਾਂ ਵੀ ਬਹੁ ਗਿਣਤੀ ਹੈ। ਸ਼ਬਦ ਜਿਹੜਾ ਹੈ ਇਹ ਬਹੁਵਚਨ ਹੈ, ਲੱਖ। ਹੁਣ ਰੱਬ ਨੂੰ ਜਾਣਨਾ ਬੜਾ ਮੁਸ਼ਕਿਲ ਹੈ। ਸਤਿਗੁਰਾਂ ਨੇ ਤਾਂ ਕਿਹਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਬਿਆਨ ਕਰਦੇ ਨੇ, ਰੱਬ ਨੂੰ ਜਾਣਨਾ ਭਾਈ ਬੜਾ ਮੁਸ਼ਕਿਲ ਹੈ।
ਆ ਤੇਰੀ ਸਮਝ ਦੇ ਵਿੱਚ ਨਹੀਂ ਆ ਰਿਹਾ, ਕਿਉਂਕਿ ਅਸੀਂ ਗਿਆਨ ਲੈਂਦੇ ਹਾਂ, ਧਰਮ ਦੇ ਮੁਤਾਬਕ ਚੱਲਦੇ ਹਾਂ, ਉਹਦੀ ਖੋਜ ਕਰਨੀ ਹੈ ਰੱਬ ਦੀ, ਧਰਮ ਦੇ ਮੁਤਾਬਕ ਕੀਤੀ ਜਾ ਸਕਦੀ ਹੈ। ਇਨਸਾਨ ਆਪਣੀ ਖੋਜ ਦੇ ਨਾਲ ਕੋਈ ਨਹੀਂ ਚੱਲਿਆ ਕਿ ਮੈਂ ਖੋਜ ਕਰਨ ਚੱਲਿਆ, ਕਿਉਂਕਿ ਪਹਿਲਾਂ ਗ੍ਰੰਥ ਪੜ੍ਹੇ ਜਾਣਗੇ ਅਤੇ ਫਿਰ ਜਾ ਕੇ ਰੱਬ ਦੀ ਖੋਜ ਹੁੰਦੀ ਹੈ। ਫਿਰ ਜਾ ਕੇ ਜਿਹੜਾ ਕੁਝ ਵਾਚਦੇ ਨੇ, ਮੰਨ ਲਓ ਜੇ ਅੱਜ ਸਮੇਂ ਨੂੰ ਵਾਚਿਆ ਜਾ ਰਿਹਾ ਨਾ, ਕੱਲ੍ਹ ਨੂੰ ਕੀ ਹੋ ਰਿਹਾ ਸਾਇੰਸਦਾਨ, ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਖੋਜਦੇ ਨੇ, ਇਹਨੂੰ ਪੜ੍ਹਦੇ ਨੇ ਪਹਿਲਾਂ। ਕੱਲ੍ਹ ਦੇ ਬਾਰੇ ਕੀ ਹੈ ਤਾਂ ਇਹ ਬਿਆਨ ਕਰਦੇ ਨੇ। ਉਹਨਾਂ ਦੀ ਇਤਨੀ ਹਿੰਮਤ ਨਹੀਂ ਸਾਇੰਸਦਾਨ ਦੀ ਕਿ ਖੋਜ ਕਰ ਲੈਣ। ਇਹਨੂੰ ਪੜ੍ਹਦੇ ਨੇ ਪਹਿਲਾਂ, ਇਹਦਾ ਅਧਿਐਨ ਕਰਦੇ ਨੇ, ਫਿਰ ਜਾ ਕੇ ਕੱਲ੍ਹ ਦੀ ਖੋਜ ਕਰਦੇ ਨੇ। ਤਾਂ ਇਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਵੇਦ ਕਤੇਬ ਵੀ ਪੜ੍ਹ ਲਈਂ, ਰੱਬ ਦਾ ਪਰ ਭੇਦ ਫਿਰ ਵੀ ਨਹੀਂ ਹੈ, ਰੱਬ ਦਾ ਅੰਤ ਫਿਰ ਵੀ ਨਹੀਂ ਹੈ। ਜਬ ਆਪਨ ਆਪ ਆਪ ਉਰ ਧਾਰੈ। ਉਰ ਧਾਰੈ, ਰੱਬ ਜਿਹੜਾ ਹਿਰਦੇ ਦੇ ਵਿੱਚ ਟਿਕਾਵੇ ਨਾ, ਤਾਂ ਰੱਬ ਆਪਣੀ ਰਹਿਮਤ ਦੇ ਨਾਲ ਕਿਸੇ ਦੇ ਅੰਦਰ ਟਿਕਾ ਦੇ, ਟਿਕਾ ਦੇ। ਨਹੀਂ ਤਾਂ ਸਾਰੀ ਜ਼ਿੰਦਗੀ ਇਨਸਾਨ ਭਟਕਦਾ ਰਹਿੰਦਾ। ਧਨ ਦੌਲਤ ਆਈ, ਇਹਦੇ ਨਾਲ ਨਾ ਭਟਕਣਾ ਖਤਮ ਹੋਈ। ਰੁਤਬੇ ਆਏ, ਇਹਦੇ ਨਾਲ ਨਾ ਭਟਕਣਾ ਖਤਮ ਹੋਈ। ਦੁਨੀਆ ਦੇ ਵਿੱਚ ਨਾ ਹੋਣਾ ਚਾਹੀਦਾ, ਇਹ ਵੀ ਹੋ ਗਿਆ, ਭਟਕਣਾ ਫੇਰ ਨਾ ਖਤਮ ਹੋਈ। ਅੰਦਰ ਦਾ ਸਕੂਨ ਫੇਰ ਨਾ ਮਿਲਿਆ। ਐਸ਼ੋ ਆਰਾਮ ਦੀ ਜ਼ਿੰਦਗੀ ਆ ਵੀ ਗਈ, ਪਰ ਸਕੂਨ ਫੇਰ ਵੀ ਨਹੀਂ ਹੈ। ਸਕੂਨ ਇਹਦੇ ਕਰਕੇ ਨਹੀਂ ਹੈ ਕਿਉਂਕਿ ਤੂੰ ਰੱਬ ਦੇ ਨਾਲ ਹਜੇ ਜੁੜਿਆ ਨਹੀਂ ਹੈ। ਰੱਬ ਦੀਆਂ ਅਜ਼ਾਮਤਾਂ, ਰੱਬ ਦੀਆਂ ਰਹਿਮਤਾਂ, ਰੱਬ ਦੀਆਂ ਨਜ਼ਰਾਂ ਰੱਬ ਦੀ ਰਜ਼ਾ ਦੇ ਵਿੱਚ ਨੇ। ਹੁਣ ਜੇ ਰੱਬ ਦੀ ਰਜ਼ਾ ਦੇ ਵਿੱਚ ਚੱਲੇਗਾ, ਸਤਿਗੁਰੂ ਕਹਿੰਦੇ ਨੇ ਭਾਈ ਉਹ ਫਿਰ ਆਪਨ ਆਪ ਆਪ ਉਰ ਧਾਰੈ। ਜਬ ਆਪਨ, ਜਦੋਂ ਰੱਬ ਜੀ ਰਹਿਮਤ ਕਰਦੇ ਨੇ, ਫਿਰ ਹਿਰਦੇ ਦੇ ਵਿੱਚ ਪ੍ਰਗਟ ਹੁੰਦੇ ਨੇ। ਸਤਿਗੁਰੂ ਕਹਿੰਦੇ ਨੇ, ਤਉ ਸਗਨ ਅਪਸਗਨ ਕਹਾਂ ਵਿਚਾਰੈ। ਹੁਣ ਸਾਡੇ ਲਈ ਹੈ ਸਮਾਂ ਕਿ ਆ ਚੱਲਣ ਲੱਗੇ ਹਾਂ, ਕੁਝ ਕਾਰਜ ਕਰਨ ਲੱਗੇ ਹਾਂ, ਸਗਨ ਵੀ ਦੇਖਦੇ ਹਾਂ, ਅਪਸਗਨ ਵੀ ਦੇਖਦੇ ਹਾਂ। ਮਾੜਾ ਕੰਮ ਕਰਨਾ ਇਨਸਾਨ ਨੇ ਕਦੇ ਨਹੀਂ ਸੋਚਿਆ। ਚੰਗਾ ਕਰਮ ਕਰਨ ਲੱਗੇ ਹਾਂ, ਰੱਬ ਨੇ ਕੋਈ ਸਮਾਂ ਦਿੱਤਾ ਹੈ, ਇਹ ਤਾਂ ਵੱਡੀ ਕੋਈ ਰੱਬ ਦੀ ਰਹਿਮਤ ਨਹੀਂ ਹੋ ਸਕਦੀ। ਰੱਬ ਨੇ ਸੁਭਾਗ ਸਮਾਂ ਦਿੱਤਾ ਹੈ ਕਿ ਕੋਈ ਕਾਰਜ ਕਰਨਾ ਹੈ, ਚੰਗਾ ਵਿਆਹ ਦਾ ਕਾਰਜ ਹੈ, ਕੋਈ ਕਾਰਜ ਹੋਇਆ, ਇਹ ਤੋਂ ਵੱਡਾ ਤਾਂ ਰੱਬ ਦਾ ਕੋਈ ਰਹਿਮਤ ਹੋ ਨਹੀਂ ਸਕਦੀ। ਜਿਹਨੂੰ ਸਮਾਂ ਦਿੰਦੇ ਨੇ ਖੁਸ਼ੀਆਂ, ਉਹ ਮਾਣ ਸਕਦਾ। ਹੁਣ ਖੁਸ਼ੀਆਂ ਦਿੱਤੀਆਂ ਨੇ ਰੱਬ ਨੇ, ਤਾਂ ਇਹਨੂੰ ਵੀ ਇਨਸਾਨ ਅਪਸ਼ਗਨ ਮੰਨਦਾ ਪਿਆ ਕਿ ਸਮਾਂ ਕਿਹੜਾ ਚੰਗਾ ਹੈ, ਅਤੇ ਫਿਰ ਜਾ ਕੇ ਕਿਤੇ ਰੱਬ ਦੇ ਗੀਤ, ਰੱਬ ਦੀ ਸਿਫਤ ਕੀਤੀ ਜਾਵੇਗੀ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਣ, ਭਾਵੇਂ ਮਾੜਾ ਵੀ ਹੈ, ਹਾਲਾਂਕਿ ਸਮਾਂ ਤਾਂ ਕੋਈ ਮਾੜਾ ਨਹੀਂ ਹੈ, ਕੋਈ ਦਿਨ ਥਿਤ ਵਾਰ ਕੋਈ ਮਾੜਾ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਸਭ ਕੁਝ ਚੰਗਾ ਜੋ ਰੱਬ ਨੇ ਬਣਾ ਦਿੱਤਾ। ਇਨਸਾਨ ਦੀ ਸੋਚ ਸਮਝ ਦੇ ਮੁਤਾਬਕ ਜਦੋਂ ਦੋ ਜਹਾਨਾਂ ਦੇ ਵਾਲੀ ਘਰੇ ਲੈ ਕੇ ਜਾਣ ਹੋਣ, ਫਿਰ ਵੀ ਇਹ ਵਿਚਾਰਦਾ ਕਿ ਕਿਹੜਾ ਦਿਨ ਚੰਗਾ ਹੈ। ਜਿੱਥੇ ਗੁਰੂ ਚਲੇ ਜਾਣ, ਹਜੇ ਵੀ ਉੱਥੇ ਮਾੜਾ ਰਹਿ ਜਾਏਗਾ। ਜਿੱਥੇ ਗੁਰੂ ਦੇ ਮੁਬਾਰਕ ਚਰਨ ਪੈ ਜਾਣ, ਹਜੇ ਵੀ ਮਾੜਾ।
ਰੱਬ ਨੇ ਇਹਨੂੰ ਖੁਸ਼ੀ ਦਿੱਤੀ, ਫਿਰ ਨਾ ਸਮਝਿਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਘਰ ਜਾ ਰਹੇ ਨੇ, ਫਿਰ ਵੀ ਦਿਨ ਕੱਢ ਰਹੇ ਆ ਕਿ ਦਿਨ ਦੇਖੋ ਕਿਹੜਾ ਚੰਗਾ। ਆ ਰੱਬ ਜੀ ਵੇਖਦੇ ਨੇ, ਤੇਰਾ ਦਿਨ ਨਹੀਂ ਵੇਖਦੇ ਕਿ ਤੂੰ ਦਿਨ ਚੰਗਾ ਕਢਾਇਆ, ਰੱਬ ਦੀਆਂ ਰਹਿਮਤਾਂ ਵਰਸਣਗੀਆਂ, ਕਿ ਆਹ ਦਿਨ ਚੰਗਾ ਹੈ। ਸਤਿਗੁਰੂ ਕਹਿੰਦੇ ਨੇ, ਤਉ ਸਗਨ ਅਪਸਗਨ ਕਹਾਂ ਵਿਚਾਰੈ। ਰੱਬ ਨਾ ਸ਼ਗਨ ਵੇਖਦਾ, ਨਾ ਅਪਸ਼ਗਨ ਵੇਖਦਾ। ਤੇਰਾ ਤੌਰ ਤਰੀਕਾ ਚੰਗਾ ਹੈ ਜਾਂ ਗਲਤ ਹੈ, ਰੱਬ ਤਾਂ ਤੇਰੇ ਕਰਮਾਂ ਨੂੰ ਵੇਖਦਾ, ਤੇਰੇ ਕਰਮ, ਤੇਰੀ ਸੋਚ ਵਿਚਾਰ ਕਿੱਦਾਂ ਦੀ ਹੈ। ਬਾਹਰ ਦੇ ਸ਼ਗਨ ਅਪਸ਼ਗਨ ਤਾਂ ਬੜੇ ਹੁੰਦੇ ਪਏ ਨੇ, ਬਾਹਰ ਦੀ ਤਾਂ ਬੜੀ ਪੂਜਾ ਹੋ ਰਹੀ ਹੈ ਰੱਬ ਦੀ, ਚੰਗੇ ਸ਼ਗਨ ਹੀ ਹੋ ਰਹੇ ਨੇ ਇਹ, ਬੜੇ ਸਮਾਗਮ ਕੀਤੇ ਜਾ ਰਹੇ ਨੇ, ਰੱਬ ਦੀ ਸਿਫਤ ਹੋ ਰਹੀ ਹੈ, ਬੜਾ ਚੰਗਾ ਹੋ ਰਿਹਾ, ਪਰ ਰੱਬ ਤਾਂ ਅੰਦਰ ਦਾ ਦੇਖਦਾ ਹੈ ਨਾ। ਇਹ ਤਾਂ ਬਾਹਰ ਦਾ ਸਾਡਾ, ਰੱਬ ਤਾਂ ਸਾਡੇ ਅੰਦਰ ਦੀ। ਹਾਂ, ਚੰਗਾ ਮੰਦਾ ਕੀ ਹੈ, ਰੱਬ ਨੇ ਉਹ ਵਿਚਾਰਨਾ ਹੈ। ਤੂੰ ਕਿਤਨਾ ਕੁ ਚੰਗਾ ਲੈ ਕੇ ਚੱਲਿਆ, ਕਿਤਨਾ ਕੁ ਮੰਦਾ ਲੈ ਕੇ ਚੱਲਿਆ, ਰੱਬ ਨੇ ਉਹ ਵਾਚਣਾ ਹੈ। ਹੁਣ ਜਿਹੜਾ ਤੂੰ ਕਮਾਇਆ ਤੇਰੇ ਹਿੱਸੇ ਦੇ ਵਿੱਚ ਉਹ ਪੈਣਾ। ਜਹ ਆਪਨ ਊਚ ਆਪਨ ਆਪ ਨੇਰਾ। ਪਰ ਰੱਬ ਦੀ ਰਹਿਮਤ ਇਹ ਹੈ, ਕੋਈ ਰੱਬ ਨੂੰ ਨੇੜੇ ਕਹਿੰਦਾ ਹੈ, ਕੋਈ ਰੱਬ ਨੂੰ ਬਹੁਤ ਦੂਰ ਦੱਸਦਾ ਹੈ। ਸਤਿਗੁਰੂ ਕਹਿੰਦੇ ਨੇ, ਅਸਲ ਦੇ ਵਿੱਚ ਤੇਰੇ ਕਰਮਾਂ ਦਾ ਦੋਸ਼ ਹੈ, ਤੇਰੀ ਸੋਚ ਵਿਚਾਰ ਦਾ ਦੋਸ਼ ਹੈ। ਰੱਬ ਨਾ ਦੂਰ ਹੈ ਅਤੇ ਨਾ ਰੱਬ ਤੇਰੇ ਤੋਂ ਜਿਹੜਾ ਊਚ ਹੈ, ਰੱਬ ਤਾਂ ਤੇਰੇ ਨੇੜੇ ਹੈ। ਤੇਰੇ ਕਰਮਾਂ ਦੇ ਰਾਹੀਂ, ਤੇਰੀ ਸੋਚ ਵਿਚਾਰ ਦੇ ਰਾਹੀਂ ਤੇਰੇ ਨੇੜੇ ਆਉਣਾ ਸੀ। ਤਉ ਕੌਣ ਠਾਕੁਰ ਕੌਣ, ਤਹ ਕੌਣ ਠਾਕੁਰ ਕੌਣ ਕਹੀਐ ਚੇਰਾ। ਕੀ ਕਹਿ ਸਕਦਾ, ਕੌਣ ਠਾਕੁਰ ਕੌਣ ਕਹੀਐ ਚੇਰਾ। ਸਤਿਗੁਰੂ ਕਹਿੰਦੇ ਨੇ, ਰੱਬ ਜੀ ਫਿਰ ਜਦੋਂ ਅਜਾਮਤ ਵਰਤਾਉਂਦੇ ਨੇ ਨਾ ਆਪਣੇ ਪਿਆਰੇ ਤੇ, ਕੌਣ ਮਾਲਕ ਹੈ ਤੇ ਕੌਣ ਚੇਰਾ ਹੈ, ਕੌਣ ਚੇਲਾ ਹੈ, ਕੌਣ ਮਾਲਕ ਹੈ, ਸਤਿਗੁਰੂ ਇਹ ਭੇਦ ਖਤਮ ਕਰ ਦਿੰਦੇ ਨੇ। ਹੁਣ ਭੇਦ ਕਦੋਂ ਖਤਮ? ਹੁਣ ਕਬੀਰ ਜੀਆਂ ਦਾ ਸਫ਼ਰ ਹੈ। ਕਬੀਰ ਜੀ ਇੱਕ ਅਵਸਥਾ ਤੇ ਆ ਕੇ ਕਹਿੰਦੇ ਨੇ ਕਿ ਰੱਬ ਜੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਹੁਣ ਰੱਬ ਨੂੰ ਦਾਸ, ਕਬੀਰ ਨੂੰ ਦਾਸ ਕਹੀਏ ਜਾਂ ਮਾਲਕ ਕਹੀਏ? ਹੁਣ ਜਦ ਰੱਬ ਦਾ ਰੂਪ ਹੀ ਹੋ ਗਿਆ ਤਾਂ ਹੈ ਤਾਂ ਦਾਸ ਹੀ ਹੈ ਕਬੀਰ, ਪਰ ਕਬੀਰ ਜੀ ਕਹਿੰਦੇ ਨੇ, ਇਤਨਾ ਰੱਬ ਨੇ ਰਹਿਮਤ ਕੀਤੀ, ਇਤਨੀ ਰਜ਼ਾ ਦੇ ਵਿੱਚ ਮੈਨੂੰ ਚਲਾਇਆ, ਆਪਣੇ ਅੰਦਰ ਇਤਨਾ ਉਹਨੇ ਕਲਾ ਵਰਤਾਈ ਰੱਬ ਨੇ ਕਿ ਦੁਨੀਆ ਦੇ ਵਿੱਚ ਇੱਦਾਂ ਲੱਗਦਾ ਕਿ ਰੱਬ ਵਰਗੇ ਹੋ ਗਏ ਹਾਂ। ਰਾਮ ਕਬੀਰਾ ਇੱਕ ਭਏ, ਰਾਮ ਦਾ ਤੇ ਰੱਬ ਦਾ ਕੋਈ ਫਰਕ ਨਹੀਂ ਹੈ। ਇਹਨੂੰ ਕਹਿੰਦੇ ਨੇ ਤਹ ਕੌਣ ਠਾਕੁਰ ਕੌਣ ਕਹੀਏ ਚੇਰਾ। ਕਿਹੜਾ ਠਾਕੁਰ ਹੈ, ਕਿਹੜਾ ਮਾਲਕ ਹੈ ਅਤੇ ਕਿਹੜਾ ਚੇਰਾ, ਕਿਹੜਾ ਚੇਲਾ ਹੈ। ਰੱਬ ਨੇ ਆਪਣੇ ਦੇ ਵਿੱਚ ਇਤਨਾ ਮਿਲਾ ਲਿਆ, ਇਤਨੀ ਰਹਿਮਤ ਕਰ ਦਿੱਤੀ। ਰੱਬ ਦਾ ਕੰਮ ਕੀ ਹੈ ਜੀ? ਰੱਬ ਦਾ ਕੰਮ ਹੈ ਰਹਿਮਤਾਂ ਕਰਨੀਆਂ, ਰਹਿਮਤਾਂ ਵਰਸਾਉਣੀਆਂ। ਫਿਰ ਜਿਹੜਾ ਚੇਲਾ ਹੁੰਦਾ, ਉਹ ਤੇ ਰੱਬ ਦੀ ਰਹਿਮਤ ਹੁੰਦੀ ਹੈ, ਉਹ ਵੀ ਰਹਿਮਤ ਹੀ ਕਰਦਾ, ਦਇਆ ਹੀ ਕਰਦਾ ਹੈ।
ਰੱਬ ਦਾ ਕੰਮ ਹੈ ਸਕੂਨ ਦੇਣਾ, ਉਹ ਫਿਰ ਸਕੂਨ ਦਿੰਦਾ ਹੈ। ਕਿਸੇ ਦਾ ਸਕੂਨ ਉਜਾੜਦਾ ਨਹੀਂ ਹੈ, ਸਕੂਨ ਦਿੰਦਾ ਹੈ। ਰੱਬ ਜਦੋਂ ਰੱਬ ਵਰਗਾ ਹੋ ਜੇ ਇਨਸਾਨ, ਤਾਂ ਫਿਰ ਰੱਬ ਦੀ ਬਿਰਤੀ ਹੁੰਦੀ ਹੈ, ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ। ਬਿਰਦ ਹੁੰਦਾ ਸੁਭਾਅ, ਸਾਈਕੀ। ਰੱਬ ਦੀ ਉਹਦੀ ਸਾਈਕੀ, ਉਹਦਾ ਸੁਭਾਅ ਇੱਦਾਂ ਦਾ ਬਣ ਜਾਂਦਾ ਰੱਬ ਵਰਗਾ, ਫਿਰ ਉਹ ਕਿਸੇ ਦੇ ਔਗਣ ਨਹੀਂ ਵੇਖਦਾ। ਰੱਬ ਦੀ ਰਹਿਮਤ ਵਰਸਾਉਂਦਾ ਕਿ ਇਹਦੇ ਵਿੱਚੋਂ ਔਗਣ ਕੱਢਣਾ ਕਿਵੇਂ ਕੱਢਿਆ ਜਾ ਸਕਦਾ, ਇਹਦੀ ਮਾੜੀ ਸੰਗਤ ਕੱਢਣੀ ਹੈ ਕਿਵੇਂ ਕੱਢੀ ਜਾ ਸਕਦੀ ਹੈ। ਤਾਂ ਰੱਬ ਦਾ ਇਹਦੀ ਉਹਨੂੰ ਕਹਿੰਦੇ ਨੇ ਕੌਣ ਠਾਕੁਰ ਕੌਣ ਕਹੀਐ ਚੇਰਾ, ਕੋਈ ਪਤਾ ਹੀ ਨਹੀਂ ਕਿ ਰੱਬ ਦੇ ਵਿੱਚ ਕਿਹੜਾ ਠਾਕੁਰ ਹੈ ਅਤੇ ਕਿਹੜਾ ਮਾਲਕ ਹੈ। ਬਿਸਮਨ ਬਿਸਮ ਰਹੇ ਬਿਸਮਾਦ। ਦੁਨੀਆ ਵੇਖਣ ਵਾਲੀ, ਕਬੀਰ ਜੀ ਕਹਿੰਦੇ ਨੇ ਨਾ ਕਿ ਦੁਨੀਆ ਦੇਖਣ ਵਾਲੀ ਹੈਰਾਨ ਹੈ ਕਿ ਰੱਬ ਕਿਹੜਾ ਅਤੇ ਰੱਬ ਦਾ ਦਾਸ ਕਿਹੜਾ। ਬਿਸਮਨ ਹੁੰਦਾ ਹੈਰਾਨ ਹੋਣਾ, ਫਿਰ ਰੱਬ ਇੱਦਾਂ ਹੈਰਾਨ ਕਰਦਾ। ਮੰਨ ਲਓ ਇਤਨੀ ਰਹਿਮਤ ਵਰਸਦੀ ਹੈ ਰੱਬ ਦੀ, ਦੁਨੀਆ ਹੈਰਾਨ ਹੋ ਜਾਂਦੀ ਹੈ ਕਿ ਇਹ ਰੱਬ ਵਰਗਾ ਬੰਦਾ ਹੈ, ਕਿਵੇਂ ਹੁਣ ਰੱਬ ਨੂੰ ਮੰਨੀਏ ਜਾਂ ਇਹਨੂੰ ਮੰਨੀਏ? ਕਿਉਂਕਿ ਰੱਬ ਤਾਂ ਆਪਣੇ ਪਿਆਰਿਆਂ ਦੀ ਸਦਾ ਹੀ ਸਿਫਤ ਕਰਦਾ ਹੈ, ਵਡਿਆਈ ਕਰਦਾ ਹੈ, ਕਿ ਆਪਣੇ ਪਿਆਰਿਆਂ ਨੂੰ ਪ੍ਰਗਟ ਕਰਦਾ ਹੈ। ਅਤੇ ਨਾਨਕ ਆਪਣੀ ਗਤ ਜਾਣੋ ਆਪ। ਇਤਨਾ ਜ਼ਰੂਰ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਰੱਬ ਦੀ ਗਤ ਜਾਣਨਾ, ਜੇ ਤੂੰ ਰੱਬ ਦੇ ਵਿੱਚ ਭੇਦ ਹੋ ਗਿਆ, ਰੱਬ ਦੀ ਗਤ ਨਹੀਂ ਜਾਣੀ ਜਾ ਸਕਦੀ। ਰੱਬ ਆਪਣੀ ਗਤ ਨੂੰ ਆਪ ਜਾਣਦਾ ਹੈ। ਕੀ ਪਸਾਰਾ ਕਰਨਾ ਹੈ ਅਤੇ ਕੀ ਪਰਲੋ ਕਰਨੀ ਹੈ, ਕੀ ਉਤਪਤੀ ਕਰਨੀ ਹੈ, ਇਹ ਰੱਬ ਦੇ ਆਪਣੇ ਹਿਸਾਬ ਦੇ ਵਿੱਚ ਹੈ। ਰੱਬ ਨੇ ਜਿੰਨਾ ਮਰਜ਼ੀ ਰੱਬ ਦੇ ਕੋਲ ਕੋਈ ਚਲਿਆ ਜਾਵੇ, ਰੱਬ ਦੀ ਬੰਦਗੀ ਕਰੇ, ਰੱਬ ਨੂੰ ਜਾਣਨਾ ਬੜਾ ਮੁਸ਼ਕਲ ਹੈ, ਕਿਉਂਕਿ ਰੱਬ ਦਾ ਪਸਾਰਾ ਬੜਾ ਹੈ। ਰੱਬ ਦਾ ਜਿਹੜਾ ਇਹ ਚੱਲਦਾ ਕਾਇਨਾਤ ਦਾ, ਇਹਨੂੰ ਚਲਾਉਣ ਵਾਲਾ ਉਹ ਰੱਬ ਆਪ ਹੀ ਜਾਣਦਾ। ਪਰ ਇਤਨੀ ਗੱਲ ਜ਼ਰੂਰ ਹੈ, ਉਹਨੂੰ ਜਾਣੇਗਾ, ਉਹਨੂੰ ਪਹਿਚਾਣੇਗਾ, ਉਹਨੂੰ ਮਹਿਸੂਸ ਕਰੇਗਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਉਹਦੇ ਵਿੱਚ ਬਸ ਇਤਨੀ ਰੱਬ ਨੇ ਮੁਹੱਬਤ ਰੱਖੀ ਹੈ ਕਿ ਜਿੱਥੇ ਤੱਕ ਜਾਵੇਂਗਾ ਮੁਹੱਬਤ ਹੀ ਮੁਹੱਬਤ ਹੈ। ਹੁਣ ਜਿਹੜਾ ਧਰਮਰਾਜ ਸਾਡੇ ਪਰਕੇ ਵੇਖਦਾ, ਵਹੀ ਵੇਖਦਾ ਕਿ ਫਲਾਣਾ ਢਿਕੜਾ, ਉਹਦੇ ਕਰਮ ਦਾ ਲੇਖਾ ਜੋਖਾ ਕਰਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਉਹ ਵੀ ਹੱਥ ਜੋੜ ਕੇ ਖਲੋ ਜਾਂਦਾ। ਕੌਣ ਆ ਰਿਹਾ? ਇਹ ਰੱਬ ਦਾ ਦਾਸ ਆ ਰਿਹਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਤਾਂ ਉਹ ਰਹਿਮਤ ਉਦੋਂ ਵਰਸਦੀ ਹੈ ਤਾਂ ਜਦੋਂ ਅਸੀਂ ਗੁਰੂ ਦੇ ਮੁਤਾਬਕ ਚੱਲਦੇ ਹਾਂ, ਗੁਰੂ ਦੇ ਬਚਨਾਂ ਦੇ ਮੁਤਾਬਕ ਚੱਲਦੇ ਹਾਂ। ਚੰਗੇ ਭਾਗ ਨੇ ਜਿਹੜੇ ਗੁਰੂ ਦੇ ਮੁਤਾਬਕ ਚੱਲਦੇ ਨੇ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।